ਜਿਹੜੀ ਮੁਹਿੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਰੰਭੀ ਆ ਯੁੱਧ ਨਸ਼ਿਆਂ ਵਿਰੁੱਧ, ਉਹਨੂੰ ਨੇਪਰੇ ਚਾੜ੍ਹਨ ਲਈ ਅਸੀਂ ਦਿਨ ਰਾਤ ਲੱਗੇ ਹਾਂ। ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਮੀਟਿੰਗਾਂ ਕਰ ਰਹੇ ਹਾਂ ਅਫਸਰਾਂ ਦੇ ਨਾਲ, ਆਪਦੇ ਚੇਅਰਮੈਨ ਸਾਹਿਬਾਨਾਂ ਨਾਲ, ਸਰਪੰਚਾਂ ਨਾਲ ਰਾਬਤਾ ਕਰਕੇ ਕਿ ਇਹਨੂੰ ਕੋਹੜ ਨੂੰ ਆਪਾਂ ਮੁੱਢੋਂ ਖਤਮ ਕਰਨਾ ਆ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦਾ ਜਿਹੜਾ ਮੇਨ ਏਜੰਡਾ ਆ, ਮੁੱਖ ਮਕਸਦ ਆ ਕਿ ਮੈਂ ਆਪਣਾ ਪੰਜਾਬ ਮੁੜ ਤੋਂ ਰੰਗਲਾ ਪੰਜਾਬ ਬਣਾਉਣਾ ਆ। ਉਸ ਜਿਹੜੇ ਸੁਪਨਿਆਂ ਦਾ ਸਾਡਾ ਪੰਜਾਬ ਆ, ਉਹਨੂੰ ਬੂਰ ਪੈਂਦਾ ਦਿਖ ਰਿਹਾ। ਅੱਜ ਜਿਹੜੇ ਹੁਣ ਕਾਰਵਾਈਆਂ ਹੋ ਰਹੀਆਂ ਸਮਗਲਰਾਂ ਤੇ ਪਿਛਲੇ ਅੱਠਾਂ ਸੱਤਾਂ ਦਿਨਾਂ ਤੋਂ, ਉਹਦੇ ਨਾਲ ਲੋਕ ਪੋਜ਼ੀਟਿਵ ਨੇ, ਲੋਕ ਖੁਸ਼ ਨੇ ਤੇ ਸਰਕਾਰ ਦੀ ਤੇ ਪੁਲਿਸ ਪ੍ਰਸ਼ਾਸਨ ਦੀ, ਅਫਸਰਾਂ ਦੀ, ਸਾਰਿਆਂ ਦੀ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੀ ਛਵੀ ਆ ਉਹ ਪੋਜ਼ੀਟਿਵ ਗਈ ਆ। ਲੋਕ ਕੀ ਚਾਹੁੰਦੇ ਆ? ਲੋਕ ਚਾਹੁੰਦੇ ਆ ਸਾਡਾ ਮਾਲ ਤੇ ਜਾਨ ਉਹ ਸੁਰੱਖਿਅਤ ਰਵੇ ਤੇ ਜਿਹੜੇ ਗਲਤ ਅਨਸਰ ਨੇ, ਗੈਂਗਸਟਰ, ਸਮਗਲਰ, ਉਹਨਾਂ ਨੂੰ ਪੁਲਿਸ ਕਾਰਵਾਈਆਂ ਕਰਕੇ ਜੇਲ੍ਹਾਂ ਦੇ ਪਿੱਛੇ ਭੇਜੇ ਤੇ ਉਹ ਕਾਰਵਾਈਆਂ ਹੋ ਰਹੀਆਂ। ਜਿਹੜੇ ਸਮਗਲਰ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਉਹ ਕੇਸਾਂ ਦੇ ਵਿੱਚ ਅਟੈਚ ਹੋ ਰਹੀਆਂ ਨੇ। ਜਿਨ੍ਹਾਂ ਨੇ ਗਲਤ ਤਰੀਕੇ ਨਾਲ ਘਰ ਬਣਾਏ ਆ, ਉਹਨਾਂ ਦੇ ਘਰਾਂ ਤੇ ਪੀਲਾ ਪੰਜਾ ਚੱਲ ਰਿਹਾ। ਉਹਦੇ ਤੋਂ ਵੀ ਜਿਹੜੇ ਲੋਕ ਨੇ ਉਹਨਾਂ ਮੁਹੱਲਿਆਂ ਦੇ, ਪਿੰਡਾਂ ਦੇ, ਵਾਰਡਾਂ ਦੇ, ਉਹ ਲੋਕ ਵੀ ਇਹ ਕਿਤੇ ਨਾ ਕਿਤੇ ਮਨ ਦੇ ਵਿੱਚ ਧਰਵਾਸਾ, ਆਪਣੇ ਆਪ 'ਚ ਧੀਰਜ ਮਹਿਸੂਸ ਕਰਦੇ ਪਏ ਆ ਵੀ ਇਹ ਭਾਵੇਂ ਕਾਰਵਾਈ ਹੁਣ ਹੋਈ ਆ ਪਰ ਚੰਗੀ ਗੱਲ ਹੋਈ ਆ, ਸਰਕਾਰ ਨੇ ਸਟੈਪ ਚੁੱਕਿਆ ਤੇ ਉਹਨਾਂ ਲੋਕਾਂ ਤੇ ਜਿਨ੍ਹਾਂ ਨੇ ਸਾਡੇ ਪੰਜਾਬ ਦਾ ਬੇੜਾ ਗਰਕ ਕੀਤਾ, ਜਿਨ੍ਹਾਂ ਨੇ ਸਾਡੇ ਪੰਜਾਬ ਦੀ ਨੌਜਵਾਨੀ ਨੂੰ ਕੁਰਾਹੇ ਪਾਇਆ, ਸਾਡੇ ਪੰਜਾਬ ਦੀਆਂ ਜੜ੍ਹਾਂ ਖੋਖਲੀਆਂ ਕੀਤੀਆਂ, ਉਹਨਾਂ ਲੋਕਾਂ ਤੇ ਕਾਰਵਾਈਆਂ ਹੋ ਰਹੀਆਂ।